ਸੁਖਪਾਲ ਖਹਿਰਾ ਦੀ ਜਿਹੜੀ ਆਪਣੀ ਤਬੀਅਤ ਹੈ ਉਹਨੂੰ ਪਸੰਦ ਕਰਦੇ ਨੇ ਲੋਕ ਕਿ ਨਹੀਂ ਕਰਦੇ? ਮੈਂ ਇਹ ਸਵਾਲ ਪੁੱਛਣਾ ਚਾਹੂੰਗਾ ਤੁਹਾਡੇ ਕੋਲ। ਜਿਵੇਂ ਸਿਮਰਨਜੀਤ ਸਿੰਘ ਮਾਨ ਨੂੰ ਮਿਲਿਆ, ਬਹੁਤ ਹੁਲਾਰਾ ਮਿਲਿਆ ਸਿੱਧੂ ਮੂਸੇਵਾਲੇ ਦੀ ਮੌਤ ਤੋਂ, ਉਸ ਤੋਂ ਪਹਿਲਾਂ ਦੀਪ ਸਿੱਧੂ ਦੀ ਮੌਤ ਤੋਂ, ਕੀ ਇਹ ਇਨਕੈਸ਼ ਕਰ ਲੈਣਗੇ ਇਹਨਾਂ ਦੇ ਇਸ ਸੁਭਾਅ ਨੂੰ? ਪ੍ਰਤਾਪ ਬਾਜਵਾ ਜਿਵੇਂ ਚਾਹ ਰਿਹਾ ਕਿ ਭਗਵੰਤ ਮਾਨ ਨੂੰ ਉਹਦੇ ਘਰ 'ਚ ਘੇਰ ਲਈਏ, ਉਧਰ ਗੱਠਜੋੜ ਹੈ ਤੇ ਇੱਧਰਲੇ ਬੰਨੇ ਇਹਨਾਂ ਨੇ ਇਸ ਤਰ੍ਹਾਂ ਦੀ ਬਸਾਤ ਵਿਛਾਈ ਹੈ।
ਨਹੀਂ, ਜੇ ਇਹਨਾਂ ਦੇ ਵਿੱਚ ਇੰਨਾ ਦਮ ਸੀ ਤਾਂ ਜਦੋਂ ਇੰਡੀਪੈਂਡੈਂਟ ਲੜੇ ਸੀਗੇ ਫਿਰ ਤਾਂ ਇਹਨਾਂ ਨੂੰ ਵੋਟਾਂ ਪੈਣੀਆਂ ਚਾਹੀਦੀਆਂ ਸੀ।
ਬਠਿੰਡੇ ਦਾ ਉਹ ਸੁਭਾਅ ਨਹੀਂ ਸ਼ਾਇਦ।
ਨਹੀਂ, ਗੱਲ ਬਠਿੰਡੇ ਦੇ ਸੁਭਾਅ ਦੀ ਨਹੀਂ ਹੈ, ਗੱਲ ਤਾਂ ਲੀਡਰਸ਼ਿਪ ਕੁਆਲਿਟੀ ਦੀ ਹੈ। ਫਿਰ ਜਿਹੜੇ ਤੁਸੀਂ ਕਹਿੰਦੇ ਵੀ ਉਹਨਾਂ ਦਾ ਸੁਭਾਅ ਹੈ ਲੜਾਈ ਲੜਨ ਦਾ, ਤੇ ਨਾਲ ਸਵਾਲ ਤਾਂ ਇਹ ਵੀ ਖੜਾ ਹੋ ਜਾਂਦਾ ਫਿਰ ਪਾਰਟੀ ਲਾਇਲਟੀ ਕਿੱਥੇ ਗਈ ਤੁਹਾਡੀ, ਵੀ ਤੁਸੀਂ ਕਿਸੇ ਨਾਲ ਲਾਇਲ ਹੈ ਕਿ ਨਹੀਂ।
ਜੀ
ਇਹਨਾਂ ਬਾਰੇ ਤਾਂ ਇਹ ਉਹ ਪੰਜਾਬ ਦੇ ਕੁਝ ਲੀਡਰ ਹੈਗੇ ਆ ਜਿਨ੍ਹਾਂ ਬਾਰੇ ਇਹ ਕਿਹਾ ਜਾਂਦਾ ਹੈ ਵੀ ਵਕਤਾ ਵੀ ਬੜੇ ਵਧੀਆ ਹੈਗੇ ਆ, ਲੜਾਈ ਵੀ ਲੜਦੇ ਆ, ਲੇਕਿਨ ਟੀਮ ਲੀਡਰ ਨਹੀਂ ਬਣਦੇ। ਉੱਥੇ ਦਿੱਕਤ ਆ ਜਾਂਦੀ ਹੈ। ਦੂਜੀ ਗੱਲ ਮੈਂ ਪਾਰਟੀ ਲਾਇਲਟੀ ਦੀ ਕੀਤੀ ਵੀ ਤੁਸੀਂ ਖੜੇ ਕਿੱਥੇ ਆ ਸਿਧਾਂਤਕ ਤੌਰ ਤੇ। ਫਿਰ ਤੁਸੀਂ ਜੇ ਵਾਰ-ਵਾਰ ਤੁਸੀਂ ਆਪਣੇ ਆਪ ਨੂੰ ਬਦਲਣਾ, ਕਦੇ ਇੱਕ ਪਾਰਟੀ 'ਚ, ਕਦੇ ਦੂਜੇ ਪਾਰਟੀ 'ਚ, ਕਦੇ ਇੰਡੀਪੈਂਡੈਂਟ, ਫਿਰ ਮੇਰੇ ਤਾਂ ਸਮਝ ਸਿਆਸਤ ਮੇਰੇ ਸਮਝ ਤੋਂ ਬਾਹਰ ਹੈਗੀ ਹੈ। ਤੁਸੀਂ ਠੀਕ ਹੈ ਇਸ਼ੂਜ਼ ਟੇਕ ਅਪ ਕਰਦੇ ਹੋਵੋਗੇ, ਲੇਕਿਨ ਮੈਂ ਜਦੋਂ ਲੇਖਣ ਦੀ ਗੱਲ ਕਰਦਾ ਤੇ ਉਦੋਂ ਜਿਹੜੇ ਬੇਸਿਕ ਸਿਆਸਤ ਦੇ ਫੰਡੇ ਹੁੰਦੇ ਆ ਵੀ ਤੁਸੀਂ ਉੱਥੇ ਕਿੱਥੇ ਖੜੇ ਆ ਆ ਕੇ।
ਤੇ ਫਿਰ ਜੇ
ਹੁਣ ਜੇ ਇਹ ਸੰਗਰੂਰ ਜਿਹੜਾ ਤੁਸੀਂ ਗੱਲ ਕੀਤੀ ਸਿਮਰਨਜੀਤ ਸਿੰਘ ਮਾਨ ਦੇ, ਇਹ ਜਦੋਂ ਨਾ ਚੱਲਿਆ ਸੀ ਉਦੋਂ ਜਿਹੜਾ ਸੈਕਸ਼ਨ ਸਿਮਰਨਜੀਤ ਸਿੰਘ ਮਾਨ ਨੂੰ ਸਪੋਰਟ ਕਰਦਾ ਹੈ ਤੇ ਜਿਨ੍ਹਾਂ ਦਾ ਸਪੋਰਟ ਖਹਿਰਾ ਸਾਹਿਬ ਵੀ ਕਰਦੇ ਸੀ, ਉਸ ਸੈਕਸ਼ਨ ਦੇ ਵਿੱਚੋਂ ਗੱਲ ਆ ਰਹੀ ਸੀਗੀ ਕਿ ਖਹਿਰਾ ਸਾਹਿਬ ਨੂੰ ਸੰਗਰੂਰ ਤੋਂ ਖੜੇ ਨਹੀਂ ਹੋਣਾ ਚਾਹੀਦਾ ਕਿਉਂਕਿ ਇਹ ਸਿਮਰਨਜੀਤ ਸਿੰਘ ਮਾਨ ਦੇ ਵੋਟ ਮੇਨਲੀ ਕੱਟਣਗੇ, ਕਿਸੇ ਹੋਰ ਦੇ ਨਹੀਂ ਕੱਟਦੇ।
ਹਾਂ ਜੀ
ਜੇ ਇਹਨਾਂ ਦਾ ਵੋਟ ਜਾ ਕੇ ਸਿਮਰਨਜੀਤ ਸਿੰਘ ਮਾਨ ਨੂੰ ਹੀ ਕੱਟਦੀ ਹੈ, ਤੁਸੀਂ ਹਿਸਾਬ ਲਾ ਲਓ ਫਿਰ ਇਸ ਸੀਟ ਦਾ ਰਿਜ਼ਲਟ ਕੀ ਹੋਏਗਾ।
ਜੀ।
ਮੈਂ ਰਿਜ਼ਲਟ ਨਹੀਂ ਕੱਢ ਰਿਹਾ ਇਸ ਵੇਲੇ, ਮੈਂ ਤਾਂ ਜਿਹੜੀ ਸਿਆਸਤ ਹੈ ਉਹਦੀ ਗੱਲ ਕਰ ਰਿਹਾ। ਮੈਂ ਇਸ ਗੱਲ ਦੇ ਵਿੱਚ ਨਹੀਂ ਪੈਂਦਾ ਵੀ ਖਹਿਰਾ ਸਾਹਿਬ ਵੱਡੇ ਲੀਡਰ ਹੈ, ਛੋਟੇ ਲੀਡਰ ਹੈ, ਉਹਨਾਂ ਨੂੰ ਟਿਕਟ ਮਿਲੀ ਹੈ, ਵੱਡੇ ਲੀਡਰ ਹੋਣਗੇ, ਉਹਦੇ ਚ ਕੀ ਹੈਗੇ। ਮੈਂ ਤਾਂ ਜਿਹੜੇ ਬੇਸਿਕ ਗੱਲ ਹੈਗੀ ਹੈ ਮੈਂ ਉੱਥੇ ਲਗਾਤਾਰ ਆ ਰਿਹਾ ਹਾਂ ਕਿ ਜਿਹੜੀ ਤੁਹਾਡੀ ਬੇਸਿਕ ਲਾਇਲਟੀ ਕਿੱਥੇ ਹੈਗੀ।
ਹਾਂ
ਮੈਂ ਇੱਕ ਗੱਲ ਯਾਦ ਕਰਾਉਣਾ ਚਾਹੁੰਦਾ ਅੱਜ, ਮੈਨੂੰ ਤੁਹਾਡੇ ਨਾਲ ਗੱਲ ਕਰਦੇ ਯਾਦ ਆ ਗਈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀਗੀ ਤੇ ਉਦੋਂ ਇਹ ਅਸੈਂਬਲੀ ਇਲੈਕਸ਼ਨ ਜਿੱਤੇ ਸੀਗੇ ਤੇ ਐਜ਼ ਯੂਜ਼ੂਅਲ ਇਹ ਉੱਠ ਕੇ ਖੜੇ ਹੋਏ ਤੇ ਕੁਝ ਦਿਨ ਤਿੱਖੀਆਂ ਗੱਲਾਂ ਕਰਦੇ ਰਹੇ, ਫਿਰ ਬਾਦਲ ਸਾਹਿਬ ਤੋਂ ਰਿਹਾ ਨਹੀਂ ਗਿਆ।
ਅੱਛਾ,
ਕਹਿੰਦੇ ਵੀ ਕਾਕਾ ਜੀ, ਜੇ ਟਿਕਟ ਤੁਹਾਨੂੰ ਮੈਂ ਦਿੱਤੀ ਹੁੰਦੀ ਨਾ, ਤੁਸੀਂ ਇਸ ਪਾਸੇ ਬੈਠੇ ਹੋਣਾ ਸੀਗਾ। ਕਹਿੰਦਾ ਵੀ ਤੁਸੀਂ ਆਪਣੇ ਫਾਦਰ ਨਾਲ ਮੇਰੇ ਕੋਲੇ ਆਏ ਸੀ ਟਿਕਟ ਲੈਣ ਤੇ ਮੈਂ ਨਾ ਕਰਤੀ ਸੀ। ਸੋ ਇਹ ਵੀ ਬੈਕਗ੍ਰਾਉਂਡ ਹੈਗੀ ਹੈ ਸਾਰੀ ਗੱਲ ਤੇ ਆ ਕੇ। ਇਹਨਾਂ ਨੂੰ ਪੁੱਛੋ ਵੀ 91 ਤੋਂ ਪਹਿਲਾਂ ਇਲੈਕਸ਼ਨ ਕਿਹਦੀ ਟਿਕਟ ਲੈਣ ਗਏ ਸੀਗੇ? ਇਹ ਆਪਣੇ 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 ਫਾਦਰ ਦੇ ਨਾਲ ਗਏ ਸੀ ਨਾ ਟਿਕਟ ਲੈਣ, ਕਿਹਦੇ ਕੋਲ ਗਏ ਸੀਗੇ ਇਹ ਵੀ ਦੱਸ ਦਿਓ।
ਠੀਕ ਗੱਲ ਹੈ ਤੁਹਾਡੀ
ਚਲੋ ਮੈਂ ਇਸ ਗੱਲ ਦੇ ਵਿੱਚ ਨਹੀਂ ਪੈਂਦਾ, ਇਹ ਨਿੱਜੀ ਮਾਮਲਾ ਹੈਗਾ, ਮੈਂ ਇਹਦੇ ਵਿੱਚ ਨਹੀਂ। ਲੇਕਿਨ ਮੈਂ ਜਦੋਂ ਪਾਰਟੀ ਪ੍ਰਿੰਸੀਪਲ ਦੀ ਗੱਲ ਕਰਦੇ ਆ ਨਾ ਆਪਾਂ, ਮੈਂ ਉਸ ਕੰਟੈਕਸਟ ਦੇ ਵਿੱਚ ਗੱਲ ਕਰ ਰਿਹਾ, ਤੁਸੀਂ ਲਗਾਤਾਰ ਬਦਲ ਨਹੀਂ ਸਕਦੇ।
ਜੀ, ਨਹੀਂ, ਮੈਂ ਜਿਹੜੀ ਗੱਲ ਕਰ ਰਿਹਾ ਸੀਗਾ ਉਹ ਸੀਗੀ ਸਰ ਸਥਾਪਤੀ ਨਾਲ ਟਕਰਾਉਣ ਦੀ। ਕਿਸੇ ਵੀ ਸਰਕਾਰ ਦੇ ਨਾਲ ਤੁਸੀਂ ਜਦੋਂ ਖਹਿੰਦੇ ਹੋ ਤਾਂ ਕਈ ਖਿੱਤੇ ਤੁਹਾਨੂੰ ਪਸੰਦ ਕਰਨ ਲੱਗ ਜਾਂਦੇ ਆ। ਸੰਗਰੂਰ ਦੇ
ਨਹੀਂ, ਬਿਲਕੁਲ ਕਰਦੇ ਆ, ਨਹੀਂ ਬਿਲਕੁਲ ਕਰਦੇ ਹੈ। ਮੈਂ ਤਾਰੀਫ ਕਰਦਾ ਇਹਨਾਂ ਦੀ ਇਸ ਗੱਲ ਤੇ ਆ ਕੇ ਕਿ ਟਕਰਾਉਣ ਦੀ ਹਿੰਮਤ ਇਹਨਾਂ ਦੀ ਹੈਗੀ ਹੈ।
ਨਹੀਂ, ਮੈਂ ਤੁਹਾਡੇ ਕੋਲ ਸੰਗਰੂਰ ਦੇ ਸੁਭਾਅ ਬਾਰੇ ਪੁੱਛ, ਦੂਜਾ ਸਵਾਲ ਮੇਰਾ ਇਹੀ ਹੈ ਕਿ ਇਸ ਵਾਰੀ ਫਿਰ ਮੈਂ ਨਹੀਂ ਕਹਿ ਰਿਹਾ ਕਿ ਤੁਸੀਂ ਇਹ ਦੱਸੋ ਕਿ ਕੌਣ ਜਿੱਤੇਗਾ, ਕਿਹਦੇ ਹੱਕ 'ਚ ਹੋਏਗਾ, ਮਲਟੀ ਕਾਰਨਰ 'ਚ ਕੀ ਹੋਏਗਾ। ਮੈਂ ਤਾਂ ਸਿਰਫ ਤੁਹਾਡੇ ਤੋਂ ਇਹ ਸਮਝਣਾ ਚਾਹ ਰਿਹਾ ਕਿ ਜਦੋਂ ਕਾਂਗਰਸ ਪਾਰਟੀ ਦਾ ਉੱਥੇ ਵਰਕਰ ਬੇਸ ਹੈਗਾ, ਪਿਛਲੀ ਇਲੈਕਸ਼ਨ 'ਚ ਵੀ ਕਾਂਗਰਸ ਦੂਜੇ ਨੰਬਰ ਤੇ ਰਹਿੰਦੀ ਆ, ਉੱਥੇ ਤੀਜੇ ਤੇ ਜਾਂਦੀ ਹੈ, ਦੂਜੇ ਤੇ ਸਰਕਾਰ ਵਾਲੀ ਧਿਰ ਸੀਗੀ। ਇਸ ਵਾਰੀ ਭਗਵੰਤ ਮਾਨ ਨੂੰ ਹੋਮ ਟਰਫ ਤੇ ਕਿੰਨਾ ਕੁ ਫਾਇਦਾ ਮਿਲਣ ਵਾਲਾ ਮਲਟੀ ਕਾਰਨਰ ਦੇ ਵਿੱਚ, ਨਾਲ ਦੀ ਨਾਲ ਸਿਮਰਨਜੀਤ ਸਿੰਘ ਮਾਨ ਆਪਣੀ ਪਰਫਾਰਮੈਂਸ ਦੁਹਰਾ ਪਾਉਣਗੇ ਕਿ ਨਹੀਂ, ਔਰ ਜੇਕਰ ਇਸੇ ਸਥਿਤੀ ਦੇ ਵਿੱਚ ਹੀ ਅਸੀਂ ਅੱਗੇ ਵੱਧ ਜਾਂਦੇ ਹਾਂ ਤੇ ਵੱਧ ਤੋਂ ਵੱਧ ਬੀਜੇਪੀ ਆ ਜਾਂ ਕੇਵਲ ਢਿੱਲੋਂ ਨੂੰ ਦੇ ਦੇਣਗੇ ਜਾਂ ਅਰਵਿੰਦ ਖੰਨਾ ਨੂੰ ਦੇ ਦੇਣਗੇ ਜਾਂ ਕੋਈ ਵੀ ਹੋਰ ਲੈ ਆਉਣਗੇ, ਤਾਂ ਉਹਨਾਂ ਦੀ ਜਿੰਨੀ ਵੋਟ ਸ਼ਹਿਰੀ ਵਾਲੀ ਹੈਗੀ ਆ ਉਹਦੇ ਚੋਂ ਕਿੰਨੇ ਪ੍ਰਤੀਸ਼ਤ ਉਹਨਾਂ ਨੂੰ ਪੋਲ ਹੁੰਦੀ ਹੈ। ਮਤਲਬ ਮੈਂ ਤੁਹਾਡੇ ਕੋਲੋਂ ਇਸ ਸਥਿਤੀ 'ਚ ਝੁੰਦਾ ਸਾਹਿਬ ਦੀ ਹਾਜ਼ਰੀ ਦੇ ਵਿੱਚ ਜਿਹੜਾ ਸੀਨ ਬਣ ਰਿਹਾ ਉਹਨੂੰ ਵੀ ਸਮਝਣਾ ਚਾਹੁੰਦਾ, ਸੀਨ ਜੋ ਬਣ ਰਿਹਾ।
ਤੁਸੀਂ ਲੋਕਾਂ ਦੇ ਸੁਭਾਅ ਦੀ ਗੱਲ ਕੀਤੀ, ਸੁਭਾਅ ਇੱਥੋਂ ਦਾ ਕਿਸੇ ਵੇਲੇ ਇਨਕਲਾਬੀ ਰਿਹਾ ਹੈ। ਇੱਥੇ ਲਾਲ ਪਾਰਟੀ ਵੀ ਬਣੀ ਸੀਗੀ 1948 ਦੇ ਵਿੱਚ, ਤੇ ਉਸ ਤੋਂ ਬਾਅਦ ਨਕਸਲਾਈਟ ਮੂਵਮੈਂਟ ਵੀ ਇੱਥੇ ਜ਼ੋਰ ਫੜਿਆ ਸੀ। ਤੇ ਬਾਅਦ ਦੇ ਵਿੱਚ ਤਾਂ ਚਲੋ ਆਪਣਾ ਜਦੋਂ ਸੰਤ ਲੋਂਗੋਵਾਲ ਵੀ ਇੱਥੋਂ ਦੇ ਸੀਗੇ, ਜਿਨ੍ਹਾਂ ਨੇ ਜਿਹੜੇ ਡਿਕਟੇਟਰ ਰਹੇ ਮੋਰਚੇ ਦੇ, ਐਮਰਜੈਂਸੀ ਦੇ ਵਿੱਚ ਵੀ ਰਹੇ ਜਦੋਂ ਟੁੱਟ ਜੀ ਅੰਦਰ ਚਲੇ ਗਏ ਸੀਗੇ, ਤੇ ਮੁੜ ਕੇ ਧਰਮ ਯੁੱਧ ਮੋਰਚਾ ਵੀ ਉਹਨਾਂ ਨੇ ਚਲਾਇਆ ਸੀਗਾ। ਉਹ ਬੈਕਗ੍ਰਾਉਂਡ ਵੱਖਰੀ ਹੈਗੀ ਆ। ਉਹ ਇਸ ਇਲੈਕਸ਼ਨ ਦੇ ਵਿੱਚ ਜਿਹੜਾ ਉਹ ਸੁਭਾਅ ਨਾ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਉਹ ਸੁਭਾਅ ਇਸ ਇਲੈਕਸ਼ਨ ਦੇ ਵਿੱਚ ਬਹੁਤਾ ਮੈਟਰ ਨਹੀਂ ਕਰਨਾ।
ਅੱਛਾ,
ਨਹੀਂ, ਤੁਸੀਂ ਦੇਖ ਲਿਓ, ਮਾਨ ਸਾਹਿਬ, ਸਰਦਾਰ ਸਿਮਰਨਜੀਤ ਸਿੰਘ ਮਾਨ, ਇਹਨਾਂ ਦੇ ਵੀ ਖਾਸ ਤਰ੍ਹਾਂ ਦੀ ਸਮੱਸਿਆ ਹੈ। ਇਸੇ ਕਰਕੇ ਇਹ ਜਿੰਨੀ ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਕੀਤਾ ਸੀ, ਸਿੱਖਾਂ ਨੇ ਖਾਸ ਕਰਕੇ 1989 ਦੇ ਵਿੱਚ, ਅੱਜ ਤੱਕ ਮੇਰੇ ਦੇਖਣ ਦੇ ਵਿੱਚ ਕਿਸੇ ਅਕਾਲੀ ਲੀਡਰ ਤੇ ਇਹਨਾਂ ਵਿਸ਼ਵਾਸ ਨਹੀਂ ਕੀਤਾ। ਤੇ ਉਸ ਤੋਂ ਬਾਅਦ ਹੋਇਆ ਕੀ ਸਭ ਦੇ ਸਾਹਮਣੇ ਹੈ ਤਾਂ।
ਹਾਂ, ਨਹੀਂ, ਇਹ ਪੀਰੀਅਡ ਬਹੁਤ ਜ਼ਿਆਦਾ ਪ੍ਰਾਪਤੀਆਂ ਵਾਲਾ ਹੈ ਨਹੀਂ ਉਹਨਾਂ ਦੀ ਹਾਜ਼ਰੀ 'ਚ।
ਜੇ ਉਸ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ 1994 ਚ ਰਾਈਜ਼ ਕੀਤੇ, ਤੇ ਇਹ ਕਿਹਾ ਜਾਂਦਾ, ਇਹਨਾਂ ਸਾਥੀਆਂ ਨੂੰ ਪੁੱਛ ਲਓ ਵੀ ਇਹ ਜ਼ਿੰਮੇਦਾਰ ਕੌਣ ਸੀਗਾ ਉਸ ਚੀਜ਼ ਦਾ। ਇਹਨਾਂ ਤੋਂ ਪੂਰੀ ਪਾਵਰ ਮਿਲ ਗਈ ਸੀ ਸਾਰੇ ਲੀਡਰ ਨਾਲ। ਬਾਦਲ ਸਾਹਿਬ ਨੇ ਵੀ ਇਹਨਾਂ ਤੇ ਵਿਸ਼ਵਾਸ ਪ੍ਰਗਟ ਕਰਤਾ ਸੀ। ਇਹ ਐਸੇ ਵਾਹਦ ਲੀਡਰ ਸੀਗੇ ਜਿਨ੍ਹਾਂ ਤੇ ਹਰ ਲੀਡਰ ਨੇ ਇਕੱਠੇ ਹੋ ਕੇ ਵਿਸ਼ਵਾਸ ਪ੍ਰਗਟ ਕੀਤਾ ਸੀਗਾ। ਇਹ ਲੈ ਕੇ ਨਹੀਂ ਚੱਲ ਸਕੇ।
ਲੋਕ ਫਤਵਾ ਇਸੇ ਤਰ੍ਹਾਂ ਦਾ ਹੀ ਜਿਵੇਂ ਹੁਣ ਦਾ ਸੀਗਾ
ਹੁੰਦਾ ਸੀਗਾ। ਉਦੋਂ ਤਰਨਤਾਰਨ ਤੋਂ 4.5 ਲੱਖ ਵੋਟਾਂ ਤੇ ਜਿੱਤੇ ਸੀਗੇ 89 ਦੇ ਵਿੱਚ, ਰਿਕਾਰਡ ਸੀਗਾ। ਉਸ ਤੋਂ ਬਾਅਦ ਕੀ ਹੋਇਆ? ਫਿਰ ਵੀ ਜਿੱਤੇ ਉਸ ਤੋਂ ਬਾਅਦ ਇੱਕ ਵਾਰੀ ਫਿਰ। ਲੇਕਿਨ ਗੱਲ ਜੋ ਉਸ ਸੰਦਰਭ ਦੇ ਵਿੱਚ ਦੇਖਦੇ ਹੋ, ਫਿਰ ਇਹ ਤੁਹਾਡੇ ਸਭ ਦੇ ਸਾਹਮਣੇ ਹੈ ਵੀ ਇਹ ਉਸ ਤੋਂ ਬਾਅਦ ਹੋਇਆ ਕੀ ਹੈ। ਸੋ ਚਲੋ ਆਪਾਂ ਇੰਡੀਵਿਜੂਅਲ ਪਰਫਾਰਮੈਂਸ ਦੀ ਗੱਲ ਨਹੀਂ ਕਰ ਰਹੇ, ਆਪਾਂ ਤਾਂ ਜਨਰਲ ਸਿਆਸਤ ਦੀ ਗੱਲ ਕਰ ਰਹੇ ਹਾਂ ਬਈ ਇਸ ਇਲਾਕੇ ਦਾ ਸੁਭਾਅ ਜ਼ਰੂਰ ਇਨਕਲਾਬੀ ਹੈ, ਲੇਕਿਨ ਹੁਣ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੈ ਕਿਸੇ ਇਨਕਲਾਬੀ ਸੁਧਾਰ ਵਾਸਤੇ ਨਹੀਂ ਲੜੀ ਜਾ ਰਹੀ। ਜੇ ਤਾਂ ਲੜਾਈ ਸਿਧਾਂਤਕ ਹੋਵੇ ਫਿਰ ਗੱਲ ਵੱਖਰੀ ਹੈ ਕਿ ਸਿਧਾਂਤਕ ਨਾਰਾ ਤਾਂ ਕਿਸੇ ਨੇ ਦਿੱਤਾ ਨਹੀਂਗਾ।
ਨਹੀਂ ਸਰ, ਪਿਛਲੀਆਂ ਕੁਝ ਜਿੱਤਾਂ ਜਿਹੜੀਆਂ ਜੇ ਅਸੀਂ ਉਹਨਾਂ ਨੂੰ ਦੇਖ ਰਹੇ ਹਾਂ ਤੇ ਉਹ ਹਵਾ ਦੇ ਰੁੱਖ ਬਣਨ ਕਰਕੇ ਬਣੀਆਂ। ਭਗਵੰਤ ਮਾਨ ਹਵਾ ਦੇ ਰੁੱਖ ਬਣਨ ਕਰਕੇ ਜਿੱਤੇ। ਇਹ ਜਿਹੜੀ ਹੁਣ ਅਸੈਂਬਲੀ ਸੀਟ ਹੈ, ਸੀਟਾਂ ਆਈਆਂ, ਇਹ ਵੀ ਹਵਾ ਦੇ ਰੁੱਖ ਨਾਲ ਆਈਆਂ। ਇਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਵੀ ਇੱਕ ਖਾਸ ਤਰ੍ਹਾਂ ਦੀ ਹਵਾ 'ਚ ਜਿੱਤੇ ਨੇ। ਹੁਣੇ ਜਿਹੜੀ ਹਵਾ ਉਸ ਖਿੱਤੇ 'ਚ ਚੱਲੀ ਦੋ ਤਿੰਨ ਉਹਨਾਂ ਮੁੰਡਿਆਂ ਦੇ ਫੌਤ ਹੋ ਜਾਣ ਤੋਂ ਬਾਅਦ ਉਹਨਾਂ, ਔਰ ਜਿਹੜੀ ਹੁਣ ਇਸ ਵੇਲੇ ਸਥਿਤੀ ਹੈ ਹਵਾ ਥੰਮ ਗਈ ਹੈ, ਮਤਲਬ ਪੱਤਾ ਨਹੀਂ ਹਿੱਲ ਰਿਹਾ ਜਿਹਨੂੰ ਪੰਜਾਬੀ 'ਚ ਕਹਿੰਦੇ ਆ। ਇਸ ਵੇਲੇ ਜਿਹੜਾ ਪਰਫਾਰਮੈਂਸ ਹੈ ਜਾਂ ਇਸ ਵੇਲੇ ਵਰਕਰ ਬੇਸ ਵਾਲੀਆਂ ਪਾਰਟੀਆਂ ਨੇ, ਇਹਦਾ ਮਤਲਬ ਅਕਾਲੀ ਦਲ ਵੀ ਅੱਗੇ ਨਾਲੋਂ ਬਿਹਤਰ ਕਰ ਸਕਦਾ ਉੱਥੇ, ਕਾਂਗਰਸ ਵੀ ਬਿਹਤਰ ਕਰ ਸਕਦੀ ਹੈ, ਭਾਵੇਂ ਕਿ ਖਹਿਰਾ ਉੱਥੇ ਲੋਕਲ ਸਥਾਨਕ ਲੀਡਰ ਨਹੀਂ, ਜੇ ਉਹਨਾਂ ਨੂੰ ਥੱਲੇ ਸਾਥ ਮਿਲ ਜਾਂਦਾ। ਆਮ ਆਦਮੀ ਪਾਰਟੀ ਦਾ ਜਿਹੜਾ ਭਗਵੰਤ ਦਾ ਆਪਣਾ ਹਲਕਾ ਹੈ ਤੇ ਆਪਣਾ ਜ਼ਿਲ੍ਹਾ ਹੈ, ਸੋ ਮੈਂ ਮਾਨ ਸਾਹਿਬ ਵੀ ਸ਼ਾਇਦ ਉਸ ਤਰ੍ਹਾਂ ਦੀ ਸਥਿਤੀ 'ਚ ਨਾ ਆਉਣ, ਉਹ ਵੀ ਕਿਤੇ ਫਸ ਜਾਣ ਜਾ ਕੇ। ਇਹ ਸਥਿਤੀ ਤਾਂ ਹੈਗੀ ਨਾ ਸਰ?
ਨਹੀਂ, ਪਿਛਲੀ ਬਾਈ ਇਲੈਕਸ਼ਨ ਦੇ ਵਿੱਚ ਮਤਲਬ ਇੱਕ ਸ਼ੌਕ ਸੀ ਭਗਵੰਤ ਮਾਨ ਵਾਸਤੇ ਵੀ ਜਿਹੜੀ ਸੀਟ ਉਹ ਖੁਦ ਕੱਢਦੇ ਰਹੇ, ਸਰਕਾਰ ਬਣਨ ਤੋਂ ਬਾਅਦ ਉਹ ਹਾਰ ਗਏ ਉਹਨਾਂ ਦੀ ਪਾਰਟੀ।
ਜੀ
ਇਸ ਤੋਂ ਵੱਡਾ ਸ਼ੌਕ ਕੀ ਹੋਣਾ ਇੱਕ ਸੀਐਮ ਨੂੰ? ਇਹਦਾ ਮਤਲਬ ਕਿ ਕਿਤੇ ਬਹੁਤ ਵੱਡੀ ਗੜਬੜ ਹੋ ਗਈ ਸੀ ਇਸ ਸੀਟ ਦੇ ਉੱਤੇ ਆ ਕੇ, ਜਾਂ ਲੋਕਾਂ ਦੀ ਜਿਹੜੀ ਸੋਚ ਸੀ ਸਰਕਾਰ ਦੇ ਬਾਰੇ ਕਿ ਇੱਕਦਮ ਕਿੰਨੀ ਚੇਂਜ ਹੋਈ ਸੀਗੀ। ਪਰਫਾਰਮੈਂਸ ਤੇ ਕੁਐਸਚਨ ਲੱਗ ਗਿਆ ਸੀਗਾ ਸਾਰੀ ਗੱਲ ਤੇ ਆ ਕੇ। ਕੀ ਹੁਣ ਉਹਦੇ 'ਚ ਕੋਈ ਇੰਪਰੂਵਮੈਂਟ ਸਰਕਾਰ ਨੇ ਕੀਤੀ ਹੈ? ਜਿਹੜਾ ਤੁਸੀਂ ਕਿਹਾ ਵੀ ਹਵਾ ਕਿਤੇ ਪੱਤਾ ਨਹੀਂ ਹਿੱਲ ਰਿਹਾ, ਇਹ ਜਿਹੜੀ ਸਿਚੁਏਸ਼ਨ ਹੁੰਦੀ ਹੈ, ਅਸਲੀ ਸਿਚੁਏਸ਼ਨ ਇਹ ਹੁੰਦੀ ਹੈ ਵੀ ਲੋਕ ਖੜੇ ਕਿੱਥੇ ਹੈ। ਜੇ ਅਸੈਸ ਕਰਨਾ ਹੋਵੇ, ਜਦੋਂ ਪੱਤਾ ਨਾ ਹਿੱਲ ਰਿਹਾ ਹੋਵੇ ਨਾ ਕੋਈ, ਉਦੋਂ ਲੋਕਾਂ ਨੂੰ ਜਾ ਕੇ ਪੁੱਛੋ, ਉਹ ਤੁਹਾਨੂੰ ਦੱਸ ਦੇਣਗੇ ਵੀ ਅਸਲੀਅਤ ਕੀ ਹੈ।
ਹਾਂਜੀ, ਸਿੱਖ
ਇਹ ਮੈਂ ਇਹ ਵੀ ਦੇਖਿਆ ਹੋਇਆ ਹੈ ਕਿ ਲੋਕ ਦੱਸ ਦਿੰਦੇ ਪਿੰਡ ਦੇ ਵਿੱਚ ਵੀ ਕਿਹਨੂੰ ਕਿੰਨੀ ਵੋਟ ਪਏਗੀ। ਮੈਂ ਇੱਕ ਵਾਰੀ ਟੈਸਟ ਵੀ ਕੀਤਾ ਸੀ ਪਿਛਲੇ ਇਲੈਕਸ਼ਨ ਦੇ ਵਿੱਚ ਇੱਕ ਪਿੰਡ ਦਾ,
ਦੱਸ ਦਿਨ।
ਤੇ ਮੈਂ ਬਾਦਲ ਪਿੰਡ ਦਾ ਵੀ ਟੈਸਟ ਕੀਤਾ ਸੀ ਇੱਕ ਇਲੈਕਸ਼ਨ ਦੇ ਵਿੱਚ। ਬਾਦਲ ਪਿੰਡ ਦੇ ਵੀ ਤੁਹਾਨੂੰ ਲੋਕ ਦੱਸ ਦੇਣਗੇ ਵੀ ਐਤਕੀ ਕਿੰਨੀ ਵੋਟ ਦਾ ਫਰਕ ਪਿਛਲੀ ਵਾਰੀ ਨਾਲੋਂ ਪਏਗਾ। ਇਹ ਲੋਕਾਂ ਦੀ ਜਿਹੜੀ ਫੋਕ ਸੈਂਸ ਆ ਬੜੀ ਕਮਾਲ ਦੀ ਹੈ।
ਜੀ ਜੀ ਜੀ।
ਇਹ ਤੁਹਾਨੂੰ ਲੋਕਾਂ ਦੇ ਨਾਲ ਕਮਿਊਨੀਕੇਟ ਕਰਨਾ ਆਉਣਾ ਚਾਹੀਦਾ ਹੈ। ਜੇ ਤੁਸੀਂ ਪੁੱਛੋਗੇ ਵੋਟ ਕਿਹਨੂੰ ਪਾਉਣੀ ਹੈ, ਕੋਈ ਨਹੀਂ ਦੱਸੇਗਾ, ਲੇਕਿਨ ਤੁਸੀਂ ਅੱਧਾ ਘੰਟਾ ਬੈਠ ਕੇ ਗੱਲ ਕਰੋਗੇ ਲੋਕਾਂ ਦੇ ਨਾਲ ਤੇ ਤੁਹਾਨੂੰ ਸਮਝ ਆ ਜਾਏਗੀ।
ਹੂੰ।
ਫਿਰ ਕੋਈ ਨਾ ਕੋਈ ਵਿੱਚੋਂ ਤੁਹਾਨੂੰ ਦੱਸ ਦੇਗਾ ਵੀ ਸਾਡੇ ਪਿੰਡ 'ਚ ਇੰਨੀ ਇੰਨੀ ਵੋਟ ਇਸ ਕੈਂਡੀਡੇਟ ਨੂੰ ਪੈਂਦੀ ਹੈ। ਇਹ ਮੇਰਾ ਜਾਤੀ ਤਜਰਬਾ ਹੈ।
ਬੰਦਿਆਂ ਦਾ ਹੀ ਪਤਾ ਲੱਗ ਜਾਂਦਾ ਕਿ ਉਹ ਕਿੱਥੋਂ ਬੋਲ ਰਹੇ ਨੇ, ਕਿਹਦੇ ਹੱਕ 'ਚ ਨੇ, ਕੀ ਹੈ, ਉਹ ਸਾਰਾ ਸਾਫ਼ ਹੋ ਜਾਂਦੀ ਤਸਵੀਰ। ਪਰ ਜਿਹੜੀ ਸੰਗਰੂਰ ਸੀਟ ਆ ਜੀ, ਇੱਥੇ ਪਿਛਲੀ ਵਾਰੀ ਸਿੱਖ ਸਾਈਕੀ ਨੇ ਡੋਮੀਨੇਟ ਕੀਤਾ, ਸਿੱਖ ਇਸ਼ੂਜ਼ ਨੇ ਡੋਮੀਨੇਟ ਕੀਤਾ।
ਹਾਂ,
ਜਿਹੜੀਆਂ ਮੌਤਾਂ ਹੋਈਆਂ, ਜਿਸ ਤਰ੍ਹਾਂ ਨਾਲ ਯੂਥ ਦੇ ਵਿੱਚ ਇੱਕ ਹੁਲਾਸ ਨਾਲ, ਇੱਕ ਵਿਰੋਧ ਨਾਲ, ਇੱਕ ਬਗਾਵਤ ਨਾਲ, ਮੈਂ ਜਿਹੜੀ ਖਾਸ ਤੌਰ ਤੇ ਮੰਨਿਆ ਜਾ ਰਿਹਾ ਸੀ ਕਿ ਪੰਥਕਤਾ, ਸਿੱਖ ਸੋਚ ਮਾਈਨਸ ਹੋ ਰਹੀ ਹੈ ਪੰਜਾਬ ਦੇ ਵਿੱਚੋਂ, ਇਹਨੇ ਉੱਥੇ ਇਹ ਜਲਵਾਗਰ ਹੋਈ। ਇਹ ਇਸ ਏਰੀਏ ਨੂੰ ਇਦਾਂ ਵੀ ਮੰਨਿਆ ਜਾਂਦਾ। ਕੀ ਕਹਿੰਦੇ ਹੋ ਸਰ?
ਨਹੀਂ, ਇਹ ਤਾਂ ਤੁਸੀਂ ਇੱਕ ਐਸਪੈਕਟ ਹੋਰ ਲਓ, ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹੈਗਾ। ਇਹ ਹਰ ਤਰ੍ਹਾਂ ਦੇ ਮੂਵਮੈਂਟ ਨੇ ਇੱਥੇ ਜੋੜ ਫੜੀ ਹੈ ਤੇ ਕਿਸਾਨ ਦੀਆਂ ਖੁਦਕੁਸ਼ੀਆਂ ਵੀ ਸਭ ਤੋਂ ਪਹਿਲਾਂ ਇੱਥੋਂ ਹੀ ਸ਼ੁਰੂ ਹੁੰਦੀਆਂ। ਅੰਦਾਣਾ ਪਿੰਡ ਲਹਿਰਾ ਗਾਗਾ ਕੰਸਟੀਚੁਐਂਸੀ ਦਾ, ਉਹ ਪਹਿਲਾ ਪਿੰਡ ਸੀ ਜਿੱਥੇ ਖੁਦਕੁਸ਼ੀਆਂ ਸ਼ੁਰੂ ਹੋਈਆਂ ਸੀਗੀਆਂ ਤੇ ਕਈ ਸਾਲ ਤਾਂ ਮੰਨਿਆ ਹੀ ਨਹੀਂ ਕਿਸੇ ਨੇ। ਮਿਸਿਸ ਭੱਠਲ ਲੀਡਰ ਸੀ ਉੱਥੋਂ ਲੋਕਲ, ਤੇ ਤੁਸੀਂ ਜੇ ਉਦੋਂ ਗੱਲ ਕਰਦੇ ਤੇ ਇਹ ਮੰਨਦਾ ਕੋਈ ਵੀ ਨਹੀਂ ਸੀ ਮੰਨਦਾ, ਅਕਾਲੀ ਸਰਕਾਰ ਵੀ ਨਹੀਂ ਸੀ ਮੰਨਦੀ ਵੀ ਕਿਸਾਨ ਖੁਦਕੁਸ਼ੀਆਂ ਕਰ ਰਹੇ ਹੈ, ਕਈ ਸਾਲ ਨਹੀਂ ਮੰਨਿਆ ਗਿਆ। ਤਾਂ ਇੰਦਰਜੀਤ ਸਿੰਘ ਜੇਜੀ ਇਕੱਲੇ ਬੰਦੇ ਸੀ ਜਿਨ੍ਹਾਂ ਨੇ ਉਹ ਇਸ਼ੂ ਟੇਕ ਅਪ ਕੀਤਾ ਸੀ। ਉਹ ਇਲਾਕੇ ਦੇ ਸੀਗੇ, ਐਮਐਲਏ ਰਹੇ ਸੀਗੇ ਤੇ ਆਪਣੇ ਕੈਪਟਨ ਅਮਰਿੰਦਰ ਸਿੰਘ ਦੇ ਮਾਮੇ ਸੀ, ਉਹਨਾਂ ਨੇ ਕੰਮ ਕੀਤਾ ਸੀਗਾ। ਸੋ ਇਹ ਇਲਾਕਾ ਤਾਂ ਉਹ ਹੈ, ਇਹਦੇ 'ਚ ਹਰ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਮਿਲ ਜਾਏਗੀ ਇਸ ਇਲਾਕੇ ਦੇ ਵਿੱਚ, ਤੇ ਇਸ ਕਰਕੇ ਕੁਝ ਵੀ ਕਹਿਣਾ ਹਜੇ ਇਸ ਸੀਟ ਬਾਰੇ ਮੁਸ਼ਕਲ ਹੈ।